ਮਾਨ ਸਾਹਿਬ, ਕਿੰਨਾ ਵੱਡਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵੱਡਾ ਹੁੰਗਾਰਾ ਜੀ, ਬੜਾ ਮਾਣ ਸਤਿਕਾਰ ਮਿਲ ਰਿਹਾ। ਬਾਪੂ ਵਾਲਾ ਜਿਹੜਾ ਪਿਆਰ ਸੀ ਨਾ, ਉਹ ਲੋਕਾਂ 'ਚ ਅੱਜ 20 ਸਾਲ ਬਾਅਦ ਦੁਬਾਰਾ ਦੇਖਣ ਨੂੰ ਮਿਲਿਆ ਹੈ। ਔਰ ਲੋਕ ਮਨ ਬਣਾਈ ਬੈਠੇ ਆ, ਜਿਹੜੇ ਵੋਟਰ ਹੈ ਨਾ ਫਿਰੋਜ਼ਪੁਰ ਵਾਲੇ, ਜਿਸ ਤਰ੍ਹਾਂ ਉਹ ਸਰਦਾਰ ਜੋਰਾ ਸਿੰਘ ਮਾਨ ਨੂੰ ਜਿਤਾਉਂਦੇ ਰਹੇ ਸੀ ਨਾ, ਤਿੰਨ ਵਾਰੀ ਜਿਤਾਇਆ ਉਹਨਾਂ ਨੇ, ਤੇ ਐਤਕੀ ਉਹ ਚੌਕਾ ਲਾਉਣਗੇ।
ਕੀ ਇਸ਼ੂਜ਼ ਹੋਣਗੇ ਜਿਹੜੇ ਜਾ ਕੇ ਸੰਸਦ 'ਚ ਚੁੱਕੋਗੇ ਔਰ ਲੋਕਾਂ
ਨੇੜੇ ਆਵਾਜ਼ ਨਹੀਂ ਸਮਝ ਆ ਰਹੀ, ਕਿਵੇਂ?
ਕੀ ਇਸ਼ੂਜ਼ ਹੈਗੇ ਆ ਜਿਹਨੂੰ ਲੈ ਕੇ ਲੋਕਾਂ ਦੇ ਵਿੱਚ ਜਾਓਗੇ ਤੁਸੀਂ?
ਇਸ਼ੂਜ਼ ਬੜੇ ਹੈਗੇ ਆ, ਕਿਉਂਕਿ ਸਰਹੱਦੀ ਇਲਾਕਾ ਜਿਹੜਾ ਆਪਣਾ ਫਿਰੋਜ਼ਪੁਰ ਕਨਸਟੀਚੁਐਂਸੀ ਹੈ, ਕੰਮ ਹੋਏ ਵੀ ਬੜੇ ਆ ਇਹਦੇ 'ਚ। ਕੰਮ ਉਦੋਂ ਹੀ ਹੋਏ ਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੂਬੇ ਦੇ ਵਿੱਚ ਸਰਕਾਰ ਆਈ ਹੈ। ਸਭ ਤੋਂ ਵੱਡਾ ਇਸ਼ੂ ਤਾਂ ਇਹ ਹੈ ਕਿ ਬਾਰਡਰ ਖੁਲ੍ਹਾਉਣ ਦੀ, ਮੇਰੇ ਬਾਪ ਦਾ ਵੀ ਸੁਪਨਾ ਸੀਗਾ ਕਿ ਬਾਰਡਰ ਖੁਲ੍ਹਾਇਆ ਜਾਵੇ, ਵਪਾਰ ਚੱਲੇ, ਰੁਜ਼ਗਾਰ ਮਿਲੇ ਨੌਜਵਾਨਾਂ ਨੂੰ। ਔਰ ਸਭ ਤੋਂ ਵੱਡਾ ਇਸ਼ੂ ਹੈ ਜਿਹੜੀ ਸੂਬੇ ਦੀ ਸਰਕਾਰ ਹੈ ਨਾ, ਮੌਜੂਦਾ ਸਰਕਾਰ ਆਮ ਆਦਮੀ ਦੀ, ਇਹ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਾਂਗੇ, ਗੁੰਡਾਗਰਦੀ ਖਤਮ ਕਰਾਂਗੇ, 15 ਦਿਨਾਂ 'ਚ ਨਸ਼ਾ ਖਤਮ ਕਰਾਂਗੇ। ਪਰ ਜੋ ਅੱਜ ਮਾਹੌਲ ਹੈ ਪੰਜਾਬ ਦਾ, ਤੁਹਾਡੇ ਸਾਹਮਣੇ ਹੈ, ਕਿਉਂਕਿ ਫਿਰੌਤੀਆਂ ਮੰਗੀਆਂ ਜਾ ਰਹੀਆਂ, ਵਪਾਰੀਆਂ ਨੂੰ ਸ਼ੂਟ ਕੀਤਾ ਜਾ ਰਿਹਾ ਹੈ। ਜੋ ਮਾਹੌਲ ਅੱਜ ਤੋਂ 84 ਦੇ ਵਿੱਚ ਸੀ ਨਾ, ਅੱਤਵਾਦ ਵੇਲੇ ਦਾ ਦੌਰ ਸੀ, ਇਹ ਉਸ ਤੋਂ ਵੀ ਭੈੜਾ ਅੱਤਵਾਦ ਪੰਜਾਬ ਦੇ ਵਿੱਚ ਆਇਆ ਹੈ। ਔਰ ਵਪਾਰੀ ਵਰਗ ਦੇ ਵਿੱਚ ਬੜਾ ਸਹਿਮ ਹੈ, ਸ਼ਹਿਰੀ ਜਿਹੜਾ ਵਰਗ ਹੈ ਨਾ, ਉਹ ਬੜਾ ਸਹਿਮਿਆ ਪਿਆ, ਕਿਉਂਕਿ ਮੈਂ ਉਦੋਂ ਬਹੁਤ ਛੋਟਾ ਸੀ, ਪਰ ਮੈਂ ਦੇਖਿਆ ਮਾਹੌਲ ਉਦੋਂ 12 ਕੁ ਸਾਲ ਦਾ ਸੀਗਾ ਜਦੋਂ 84 ਵੇਲੇ ਜਦੋਂ ਅਟੈਕ ਹੋਇਆ ਹਰਮੰਦਰ ਸਾਹਿਬ ਤੇ, ਉਦੋਂ ਅਸੀਂ ਸਾਰਾ ਕੁਝ ਅੱਖੀਂ ਦੇਖਿਆ ਪਿਆ ਸੀ। ਉਸ ਤੋਂ ਵੀ ਮਾੜਾ ਮਾਹੌਲ ਆਇਆ ਪਿਆ, ਕਿਉਂਕਿ ਹਰੇਕ ਦੀ ਜਗ੍ਹਾ 'ਚ ਨਜਾਇਜ਼ ਅਸਲੇ ਹੈ, ਨਸ਼ਾਖੋਰੀ ਬਹੁਤ ਵੱਧ ਗਈ ਹੈ। ਮੈਂ ਪਰਸੋਂ ਚੌਥੇ ਗਿਆ ਸੀ ਮੁਕਤਸਰ, ਬਾਈ ਰੋਜ਼ੀ ਬਰਕੰਦੀ ਦੇ ਨਾਲ ਵਾਰਡਾਂ 'ਚ ਜਾਣ ਦਾ ਮੌਕਾ ਮਿਲਿਆ, ਕੋਟਲੀ ਰੋਡ ਤੇ ਗਏ ਸੀ ਅਸੀਂ। ਉੱਥੇ ਬਹੁਤ ਬੁਰਾ ਹਾਲ ਸੀ, ਮਾਵਾਂ ਰੋਂਦੀਆਂ ਸੀਗੀਆਂ ਕਿ ਸਾਡੇ ਪੁੱਤ ਨਸ਼ੇ ਨਾਲ ਮਰ ਰਹੇ ਆ। ਇਹਨਾਂ ਨੇ ਜਿਹੜੀਆਂ ਭੰਡ ਕੇ ਅਕਾਲੀ ਦਲ ਨੂੰ ਵੀ ਅਕਾਲੀ ਦਲ ਨਸ਼ੇ ਵਿਕਾਉਂਦਾ, ਕੀ ਹੁਣ ਨਸ਼ੇ ਬੰਦ ਹੋ ਗਏ? ਲੋਕਾਂ ਦੀ ਕਚਹਿਰੀ 'ਚ ਆਉਣਗੇ, ਵੋਟ ਮੰਗਣ ਆਉਣਗੇ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਸਵਾਲ ਜ਼ਰੂਰ ਕਰਿਓ ਇਹਨਾਂ ਨੂੰ।
ਭਾਜੀ,
ਸਾਲ ਅਕਾਲੀ ਦਲ ਕੋਲ ਇਹ ਸੀਟ ਰਹੀ ਹੈ, ਲੇਕਿਨ ਅੱਜ ਤੱਕ ਬਾਰਡਰ ਨਹੀਂ ਖੁੱਲਿਆ, ਜਿਹਦੇ ਚੋਂ 15 ਸਾਲ ਕਮ ਸੇ ਕਮ ਐਨਡੀਏ ਦੇ ਅਲਾਇੰਸ ਦੇ ਵਿੱਚ ਤੁਸੀਂ ਰਹੇ ਹੋ।
ਪਰ ਸਾਰੇ ਲੀਡਰ ਆਂਦੇ ਜੀ, ਜੋ ਸਾਰੇ ਲੀਡਰ ਇਹੋ ਕਹਿੰਦੇ ਆ ਕੇ ਬਾਰਡਰ ਖੋਲਾਂਗੇ, ਇਹ ਇਲੈਕਸ਼ਨ ਕਹੋਗੇ ਤੇ
ਵੇਖੋ ਵੇਖੋ, ਇਹ ਬੜਾ ਸੈਂਸਿਟਿਵ ਮੁੱਦਾ ਹੈ ਬਾਰਡਰ ਵਾਲਾ, ਤੁਸੀਂ ਵੀ ਭਲੀ ਭਾਂਤ ਜਾਣਦੇ ਹੋ। ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਜੇ ਮੌਕਾ ਦਿਓਗੇ, ਮੇਰੇ ਬਾਪ ਦਾ ਸੁਪਨਾ ਸੀ ਇਹ ਬਾਰਡਰ ਖੁਲ੍ਹਾਉਣਾ ਔਰ ਮੇਰੀ ਕੋਸ਼ਿਸ਼ ਹੋਊਗੀ ਹਰ ਹਾਲਤ ਵੀ ਇਹ ਬਾਰਡਰ ਨੂੰ ਖੁਲ੍ਹਾ ਕੇ ਵਪਾਰ ਚਲਾਇਆ ਜਾਵੇ, ਕਿਉਂਕਿ ਸਰਹੱਦੀ ਇਲਾਕਾ ਹੋਣ ਕਰਕੇ ਬੜਾ ਨੁਕਸਾਨ ਹੈ। ਜਿਹੜਾ ਪੰਜਾਬ ਆ ਨਾ ਆਪਣਾ, ਇਹ ਖੇਤੀ ਤੇ ਨਿਰਭਰ ਹੈ। ਖੇਤੀ ਜੇ ਹੈਗੀ ਹੈ ਤੇ ਤਾਂ ਸਾਰਾ ਕੁਝ ਹੀ ਹੈਗਾ, ਦੁਕਾਨਦਾਰ ਵੀ ਹੈਗਾ। ਜਿਵੇਂ ਐਤਕੀ ਕਣਕ ਦਾ ਝਾੜ ਆ ਵਧੀਆ ਹੈ, 55-60 ਮਣ ਝੜਿਆ ਹੈ। ਜੇ ਜ਼ਿਮੀਂਦਾਰ ਖੁਸ਼ਹਾਲ ਹੈ ਤਾਂ ਦੁਕਾਨਦਾਰ ਵੀ ਨਾਲ ਖੁਸ਼ਹਾਲ ਹੈ, ਗਰੀਬ ਵੀ ਖੁਸ਼ਹਾਲ ਹੈ। ਜੇ ਫਸਲ ਨਹੀਂ ਹੁੰਦੀ ਤਾਂ ਮੈਂ ਇਸੇ ਕਰਕੇ ਕਹਿਣਾ ਵੀ ਜੇ ਬਾਰਡਰ ਖੁੱਲੂਗਾ, ਇੱਥੇ ਇੰਡਸਟਰੀ ਵੀ ਆਊਗੀ, ਰੁਜ਼ਗਾਰ ਵੀ ਮਿਲੂਗਾ ਲੋਕਾਂ ਨੂੰ।